ਉਹ ਜਿਹੜਾ ਸਾਡਾ ਪ੍ਰੋਗਰਾਮ ਹੋਏਗਾ, ਉਹ ਪ੍ਰੋਗਰਾਮ ਇੱਕ ਦਿਨ ਦਾ, 2 ਦਿਨ ਦਾ, 4 ਦਿਨ ਦਾ, 10 ਦਿਨ ਦਾ, 20 ਦਿਨ ਦਾ ਨਹੀਂ ਹੋਏਗਾ। ਉਹ ਸਾਡਾ ਰੈਗੂਲਰ ਚੱਲੇਗਾ। ਜਿਹੜੇ ਕਿਸਾਨ ਆਗੂ ਦੀ ਇੱਥੇ ਸ਼ਹਾਦਤ ਹੁੰਦੀ ਜਾਏਗੀ, ਉਹਦੀ ਡੈੱਡ ਬੋਡੀ ਇੱਥੇ ਹੋਏਗੀ ਔਰ ਅਗਲਾ ਆਗੂ ਉਹਦੇ ਤੇ ਬੈਠੇਗਾ। ਕਿਉਂਕਿ ਸਾਨੂੰ ਸਮਝ ਹੈ ਇਸ ਗੱਲ ਦੀ ਕਿ ਜਿਹੋ ਜਿਹਾ ਸਰਕਾਰ ਦਾ ਐਟੀਟਿਊਡ ਹੈ, ਜਿਹੋ ਜਿਹੀ ਉਹਦੀ ਮਤਲਬ ਲੋਕਾਂ ਪ੍ਰਤੀ ਆਪਾਂ ਕੀ ਕਹਿ ਸਕਦੇ ਹਾਂ ਭਾਵਨਾ ਹੈ, ਉਸ ਭਾਵਨਾ ਤੋਂ ਮਤਲਬ ਇਹ ਲੱਗਦਾ ਹੈ ਕਿ ਲੜਾਈਆਂ ਮਤਲਬ ਲੋਕਾਂ ਨੂੰ ਸ਼ਹਾਦਤਾਂ ਦੇਣੀਆਂ ਪੈਣਗੀਆਂ ਔਰ ਅਸੀਂ ਉਹਦੇ ਲਈ 110% ਤਿਆਰ ਹੋ ਕੇ ਬੈਠੇ ਹਾਂ। ਪਹਿਲੀ ਤਾਂ ਮੈਂ ਇਹ ਗੱਲ ਕਰਨੀ ਚਾਹੁੰਦਾ, ਕੋਈ ਚਿੰਤਾ ਨਹੀਂ ਕਰਨ ਵਾਲੀ ਕਿ ਮੇਰਾ ਮਤਲਬ ਬੀਪੀ ਫਲਕਚੁਏਟ ਕਰ ਰਿਹਾ ਹੈ ਜਾਂ ਮੇਰਾ ਸ਼ੂਗਰ ਫਲਕਚੁਏਟ ਕਰ ਰਿਹਾ ਜਾਂ ਮੇਰਾ weight down ਜਾ ਰਿਹਾ, ਤਾਂ ਜਾਏਗਾ। ਇਹਨੇ ਤਾਂ ਵਧਣਾ ਘਟਣਾ ਹੁੰਦਾ ਹੈ, ਇਹਨੇ ਤਾਂ ਹੋਣਾ ਹੈ ਸਾਰੇ ਕੁਝ ਨੇ। ਤੋ ਮੇਰੀ ਮਤਲਬ ਆਪ ਸਭ ਨੂੰ ਮਤਲਬ ਇਹੀ ਮੇਰਾ ਕਹਿਣ ਦਾ ਭਾਵ ਇਹ ਸੀਗਾ ਕਿ ਜਿਹੜੀ ਲੜਾਈ ਦੀ ਜਿਹੜੀ ਇੰਪੋਰਟੈਂਸ ਹੈ ਉਹ ਵੱਡੀ ਹੈ, ਉਹ ਅਸੀਂ ਹਰ ਹਾਲਤ ਦੇ ਵਿੱਚ ਜਿੱਤਣੀ ਹੈ ਤੇ ਉਹਨੂੰ ਜਿੱਤਣ ਤੱਕ ਅਸੀਂ ਇਹਨੂੰ ਜਾਰੀ ਰੱਖਣਾ ਹੈ। ਉਹ ਚਾਹੇ ਕੁਝ ਵੀ ਹੋਵੇ, ਕਿਹੋ ਜਿਹੀ ਵੀ ਲੜਾਈ ਲੜਨੀ ਪਵੇ, ਅਸੀਂ ਲੜਾਂਗੇ। ਭਾਵਨਾ ਮੇਰੀ ਅੰਦਰਲੀ ਇਹ ਹੈ ਕਿ ਦੇਖੋ, ਅਗਰ ਅਸੀਂ ਜਾ ਕੇ ਇੱਥੇ ਬਾਰਡਰ ਦੇ ਉੱਤੇ ਫਿਰ ਟੱਕਰ ਮਾਰਦੇ ਹਾਂ, ਬੱਚਾ ਜੇ ਮੈਨੂੰ ਲੋੜ ਆ ਨਾ ਕਿ ਮੇਰਾ ਬੇਟਾ ਜਿਉਂਦਾ ਰਹੇ, ਤਾਂ ਹਰ ਇੱਕ ਨੂੰ ਲੋੜ ਆ, ਪਹਿਲੀ ਤਾਂ ਗੱਲ ਹੈ। ਦੂਜੀ ਗੱਲ ਇੱਕ ਮੈਂ ਹੋਰ ਇੰਪੋਰਟੈਂਟ ਕਰਨੀ ਚਾਹੁੰਦਾ, ਅਸੀਂ ਜ਼ਮੀਨਾਂ ਦੀ ਲੜਾਈ ਲੜ ਰਹੇ ਹਾਂ, ਜ਼ਮੀਨਾਂ ਰੱਖਣੀਆਂ, ਜ਼ਮੀਨਾਂ ਅਸੀਂ ਨਹੀਂ ਖੁੱਸਣ ਦੇਣੀਆਂ। ਤੇ ਜੇ ਸਾਡੀਆਂ ਜ਼ਮੀਨਾਂ ਹੀ ਖੁੱਸਣ ਤੋਂ ਬਚਾਉਣੀਆਂ ਹੈ, ਤਾਂ ਅੰਦਾਜ਼ਾ ਲਾ ਕੇ ਦੇਖਿਓ ਵੀ ਜਿਹੜੇ ਜ਼ਮੀਨਾਂ ਨੂੰ ਵਾਹੁਣ ਵਾਲੇ ਹੈ, ਇਹਨਾਂ ਜ਼ਮੀਨਾਂ ਨੂੰ ਵਾਹੁਣ ਵਾਲੇ ਹੀ ਜੇ ਅਸੀਂ ਮਰਵਾ ਦੇਣੇ ਆ, ਤਾਂ ਫਿਰ ਇਹ ਜ਼ਮੀਨਾਂ ਰੱਖਣ ਦਾ ਵੀ ਕੋਈ ਫਾਇਦਾ ਨਹੀਂ, ਕੋਈ ਤੁਕ ਨਹੀਂ, ਜਿਹਨੇ ਜ਼ਮੀਨ ਵਾਹੁਣ ਵਾਲਾ ਹੀ ਕੋਈ ਨਾ ਸਾਡਾ ਰਿਹਾ ਤਾਂ। ਸੋ ਇਸ ਕਰਕੇ ਸਾਡੀ ਇਹ ਜਿਹੜੀ ਲੜਾਈ ਹੈ, ਇਹ ਅਸੀਂ ਬਹੁਤ ਸੋਚ ਕੇ, ਬਹੁਤ ਸਮਝ ਕੇ, ਆਪਦੀ ਪੀੜ੍ਹੀ ਨੂੰ ਬਚਾਉਣ ਦੇ ਲਈ ਇਹ ਸਭ ਕਾਸੇ ਨੂੰ ਮੁੱਖ ਰੱਖਦੇ ਹਾਂ ਇਹ ਲੜਾਈ ਨੂੰ ਅਸੀਂ ਲੜਨ ਦਾ ਮਤਲਬ ਮੁਹੱਈਆ ਕੀਤਾ ਹੋਇਆ। ਇਹ ਤਾਂ ਮੇਰਾ ਖਿਆਲ ਹੈ ਤੁਹਾਨੂੰ ਮਤਲਬ ਜਿਹੜੀ ਮੈਂ ਕਹਿਣੀ ਚਾਹੁੰਦਾ ਸੀ ਗੱਲ ਪੰਜਾਬੀ ਵਾਲੇ ਪੱਤਰਕਾਰਾਂ ਨੂੰ, ਮੇਰੇ ਕੋਲੇ ਗੱਲ ਆਈ ਸੀ ਕਿ ਕੁਝ ਵੀਰ ਨੇ ਜਿਹੜੇ ਹਿੰਦੀ ਦੇ ਵਿੱਚ ਗੱਲ ਲੈਣੀ ਚਾਹੁੰਦੇ ਨੇ, ਮੈਂ ਉਹਨਾਂ ਨੂੰ ਵੀ ਮਤਲਬ ਇਹ ਗੱਲ ਰਿਪੀਟ ਕਰ ਦਿੰਦਾ। हाँ, हिंदी च बोल दूंगा मैं।
हिंदी में। आपके ही पत्रकार भाई हैं, उनसे पूछ लो कहाँ रखना जी। मैं तो नहीं, वो माइक रखने की जरूरत
कैसे करना वैसे बता दो।
ਇਹਨੂੰ ਨਾਲ ਰਲਾ ਦਿਓ ਉੱਥੇ।
आप
ले लो, ले लो, क्वेश्चन ले लो।
ਇੱਕ ਮਿੰਟ, ਆ ਨਾਲ ਲਾ ਦਿਓ ਉੱਥੇ।
ले लो, ले लो, क्वेश्चन ले लो।
भाई आप उनसे करो आगे।
ਕਰੋ ਕਰੋ ਤੁਸੀਂ ਉੱਥੇ ਕਰੋ।
ਇੱਕ ਪੀਸੀ ਹੋਈ ਹੈ ਜਿਸ ਦੇ ਵਿੱਚ ਪੰਧੇਰ ਸਾਹਿਬ ਨੇ
ਹੈਲੋ, ਉੱਤੇ ਕਰੋ ਇਹਨੂੰ।
अरे भाई, आपके वो मना कर
ਕਿਹਾ ਹੈਗਾ ਕਿ 6 ਤਰੀਕ ਵਾਲੇ ਜਿਹੜੇ ਜਥੇ ਭੇਜਣ ਦੇ ਲਈ ਤੁਹਾਨੂੰ ਕੀ ਪਤਾ ਲੱਗਿਆ, ਕੀ ਉੱਥੇ ਫੈਸਲਾ ਹੋਇਆ ਹੈ?
आगे आगे कर लो आप।
ਉਹ ਪਤਾ ਲੱਗਿਆ।
ਦੇਖੋ, ਗੱਲ ਇਹ ਆ ਕਿ ਜਿਹੜੀ ਉੱਥੇ ਮੈਂ ਤਾਂ ਇੱਥੇ ਬੈਠਾ, ਉੱਥੋਂ ਦੀ ਜਿਹੜੀ ਮਤਲਬ ਜਿਸ ਤਰ੍ਹਾਂ ਦਾ ਉਹਨਾਂ ਨੇ ਮਤਲਬ ਅਨਾਉਂਸਮੈਂਟ ਕੀਤੀ ਹੋਏਗੀ, ਜਿਸ ਤਰ੍ਹਾਂ ਦੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਉਹਨਾਂ ਨੇ ਸਾਡੇ ਇਸ ਚੱਲ ਰਹੇ ਅਮਰਨ ਅਨਸ਼ਨ ਮਰਨ ਵਰਤ ਦਾ ਹੀ ਸਪੋਰਟ ਚੋਂ ਪ੍ਰੋਗਰਾਮ ਦਿੱਤੇ ਹੋਏ ਨੇ, ਜਿੰਨੇ ਵੀ ਦਿੱਤੇ ਹੈ। ਉਹਨਾਂ ਦੀ ਇੱਕੋ ਹੀ ਭਾਵਨਾ ਹੈ ਕਿ ਸਰਕਾਰ ਅਗਰ ਮਰਨ ਵਰਤ ਤੇ ਬੈਠਿਆਂ ਨਾਲ ਵੀ ਗੱਲ ਨਹੀਂ ਕਰਦੀ ਤਾਂ ਉਹ ਤਾਂ ਮੈਨੂੰ ਲੱਗਦਾ ਕੱਲਾ ਅੱਜ ਨਹੀਂ ਹੈ, ਉਹ ਤਾਂ 18 ਤਰੀਕ ਨੂੰ ਅਨਾਉਂਸਮੈਂਟ ਕਰ ਦਿੱਤਾ ਸੀਗਾ ਕਿ ਅਸੀਂ ਫਿਰ ਮਤਲਬ ਜਥਿਆਂ ਦੇ ਰੂਪ ਚ ਅੱਗੇ ਜਾਵਾਂਗੇ ਔਰ ਪੈਦਲ ਜਾਵਾਂਗੇ, ਔਰ ਉਸੇ ਗੱਲ ਨੂੰ ਦੁਬਾਰਾ ਉਹਨਾਂ ਨੇ ਰਿਪੀਟ ਕੀਤਾ। ਕੋਈ ਉਹ ਗੱਲ ਕੋਈ ਵਾਧੇ ਵਾਲੀ ਨਹੀਂ, ਜਾਂ ਉਹ 'ਚ ਉਹਨਾਂ ਨੇ ਤਿਆਰੀਆਂ ਆਪਦੀਆਂ ਮਤਲਬ ਅਨਾਉਂਸਮੈਂਟ ਕੀਤੀਆਂ, ਹੋਰ ਇਸ ਤੋਂ ਬਾਅਦ ਮਤਲਬ ਕੋਈ ਵੱਖਰੀ ਗੱਲ ਨਹੀਂ ਹੈ ਉਹਦੇ 'ਚ।
ਉਹਨਾਂ ਨੇ ਕਿਹਾ ਵੀ 51 51 ਦੀ ਲਿਸਟ ਦੇ ਵਿੱਚ ਜਿਹੜੇ ਕਿਸਾਨ ਅੱਗੇ ਵਧਣਗੇ, ਪਹਿਲੀ ਲਿਸਟ ਦੇ ਵਿੱਚ ਕਿਸਾਨ ਲੀਡਰ ਜਾਣਗੇ, ਪਰ ਉਹਨੇ ਕਿਹਾ ਹਰਿਆਣਾ ਦੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਅੱਗੇ ਆਓ ਜਾਂ।
ਦੇਖੋ, ਇਹ ਤਾਂ ਅਸੀਂ ਇੱਥੇ ਵੀ ਅਪੀਲ ਕਰਦੇ ਹਾਂ, ਉੱਥੇ ਵੀ ਅਪੀਲ ਕਰਨੀ ਹੈ ਤਾਂ ਬਣਦਾ ਜੀ। ਤੁਸੀਂ ਲੜਾਈ ਲੜ ਰਹੇ ਆ, ਅਸੀਂ ਤਾਂ ਇਕੱਲੇ ਹਰਿਆਣੇ ਦੇ ਨਹੀਂ, ਇਹ ਤਾਂ ਪੂਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ ਤੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਦੇਖੋ, ਇੱਕ ਮੈਂ ਤੁਹਾਡੇ ਧਿਆਨ 'ਚ ਹੋਰ ਲਿਆ ਦਿਆਂ ਗੱਲ, ਜਿਸ ਦਿਨ ਦਿੱਲੀ ਮੋਰਚਾ ਆਪਾਂ ਪੋਸਟਪੋਨ ਕੀਤਾ ਹੈ, ਸਸਪੈਂਡ ਕਰਕੇ ਤੁਰੇ ਉੱਥੋਂ, ਉਸ ਦਿਨ ਅਦਰ ਸਟੇਟਾਂ ਵਾਲੇ ਸਾਡੇ ਜਿਹੜੇ ਕਿਸਾਨ ਲੀਡਰ ਸੀ, ਉਹਨਾਂ ਦਾ ਪੰਜਾਬ ਦੇ ਸਿਰ ਤੇ ਇੱਕ ਰੋਸ ਸੀ ਕਿ ਪੰਜਾਬ ਵਾਲੇ ਇਕੱਲੇ ਤਿੰਨ ਕਾਨੂੰਨ ਵਾਪਸ ਕਰਵਾ ਕੇ ਚਲੇ ਗਏ। ਅੱਜ MSP ਦੀ ਲੜਾਈ ਉਹਨਾਂ ਦੀ ਉਦੋਂ ਵੀ ਉੱਠੀ ਹੋਈ ਸੀ ਮੁੱਦਾ ਇਹ, ਉਹਨਾਂ ਨੇ ਉਹਦੇ ਤੇ ਕਮੇਟੀ ਦਾ ਵਿਸ਼ਵਾਸ ਦੇ ਦਿੱਤਾ ਤੇ ਮੋਰਚਾ ਚੱਕ ਲਿਆ। ਲੇਕਿਨ ਅੱਜ ਤਾਂ ਫਸਵੀਂ ਲੜਾਈ ਲੜ ਰਹੇ ਹੈ ਨਾ। ਪੰਜਾਬ ਨੂੰ ਮੈਂ ਪਹਿਲਾਂ ਹੀ ਦੱਸੀ ਇਹ ਗੱਲ ਕਿ ਪੰਜਾਬ ਨੂੰ ਲੋੜ ਹੈ ਅਦਰ ਸਟੇਟਾਂ ਦੀ, ਜਿਨ੍ਹਾਂ ਦੀ ਮੈਂ ਗੱਲ ਕਰਦਾ, ਮੇਰੇ ਨਾਲ ਬਿਹਾਰ ਬੈਠਾ ਹੈ, ਯੂਪੀ ਹੈ। ਪਿੱਛੇ ਇੱਕ OECD ਦੀ ਰਿਪੋਰਟ ਆਈ ਜਿਹਦੇ ਵਿੱਚ ਕਲੀਅਰ ਹੋ ਗਿਆ ਕਿ ਸਾਲ 2022 ਤੋਂ ਲੈ ਕੇ 23 ਤੱਕ 14,72,000 ਕਰੋੜ ਰੁਪਈਆ ਦੇਸ਼ ਦੇ ਕਿਸਾਨਾਂ ਨੂੰ MSP ਨਾਲੋਂ ਘੱਟ ਰੇਟ ਦੇ ਕੇ ਲੁੱਟ ਲਿਆ ਗਿਆ। ਉਹ ਕਿਹਨਾਂ ਦਾ ਲੁੱਟ ਲਿਆ ਗਿਆ? ਉਹ ਯੂਪੀ ਦਾ ਲੁੱਟ ਲਿਆ, ਉਹ ਬਿਹਾਰ ਦਾ ਲੁੱਟ ਲਿਆ, ਉਹ ਅਦਰ ਸਟੇਟਾਂ ਜਿੱਥੇ ਜਿੱਥੇ ਮਤਲਬ MSP ਨਾਲੋਂ ਘੱਟ ਰੇਟ ਤੇ ਫਸਲ ਵਿਕ ਰਹੀ ਹੈ, ਉਹਨਾਂ ਸਭ ਦਾ ਲੁੱਟ ਲਿਆ। ਸੋ ਇਹ ਲੜਾਈ ਸਾਰਿਆਂ ਦੀ ਹੈ। ਅਸੀਂ ਇਸ ਕਰਕੇ ਆ ਕਿ ਅਸੀਂ ਇਕੱਲਾ ਮਤਲਬ ਹਰਿਆਣੇ ਨੂੰ ਨਹੀਂ, ਉਹ ਤਾਂ ਹਰਿਆਣੇ ਵੀ ਦੀ ਲੰਘਣ ਕਰਕੇ ਉਹਨਾਂ ਨੇ ਕਹਿਤਾ ਹੋਊਗਾ ਵੀ ਹਰਿਆਣੇ ਵਾਲੇ ਹੁਣ ਇਮੀਡੀਏਟਲੀ ਇੱਥੇ ਮਤਲਬ ਸਪੋਰਟ ਕਰਨ, ਲੇਕਿਨ ਉਹ ਜਿਹੜਾ ਪ੍ਰੋਗਰਾਮ ਹੈ, ਸਾਡੀ ਲੜਾਈ ਹੈ ਜਿਹੜੀ ਪੂਰੇ ਦੇਸ਼ ਦੀ ਹੈ ਤੇ ਪੂਰੇ ਦੇਸ਼ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰਾ ਦੇਸ਼ ਇਹਦੇ ਤੇ।
ਡੱਲੇਵਾਲ ਸਾਹਿਬ, ਕਿਸਾਨਾਂ ਮਜ਼ਦੂਰਾਂ ਦੇ ਸੰਘਰਸ਼ ਤੇ ਪਿਛਲੇ ਲੰਮੀ ਝਾਤ ਮਾਰੀਏ ਤਾਂ ਰੇਲਾਂ ਰੋਕੀਆਂ ਜਾਂਦੀਆਂ ਨੇ, ਜਿਸ ਤਰ੍ਹਾਂ ਲੰਬਾ ਸੰਘਰਸ਼ ਚੱਲਦਾ ਹੈਗਾ, ਪਰ ਮਰਨ ਵਰਤ ਦਾ ਜਿਹੜਾ ਜਿਵੇਂ ਤੁਸੀਂ ਹੁਣ ਫੈਸਲਾ ਲਿਆ, ਪਿਛਲੇ ਸਮੇਂ ਵਿੱਚ ਲੈਂਦੇ ਰਹੇ ਹੋ, ਇਹ ਪਹਿਲੀ ਵਾਰੀ ਲੱਗਦਾ ਵੀ ਇੱਕ ਤੁਹਾਡੀ ਜਥੇਬੰਦੀ ਹੈ, ਤੁਸੀਂ ਹੋ ਜਿਹੜੇ ਅਜਿਹੇ ਫੈਸਲੇ, ਇਹਦੇ ਪਿੱਛੇ ਵਜ੍ਹਾ ਕੀ ਹੈ ਮਰਨ ਵਰਤ?
ਦੇਖੋ, ਪਹਿਲੀ ਤਾਂ ਗੱਲ ਇਹ ਸੋਚ ਲਿਓ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੈਂ ਕਿਸੇ ਨੂੰ ਨਹੀਂ ਮਰਵਾਉਣਾ ਚਾਹੁੰਦਾ, ਮੈਂ ਖੁਦ ਮਰਨਾ ਚਾਹੁੰਦਾ। ਸਪਸ਼ਟ ਜੀ ਗੱਲ ਹੈ ਮੇਰੀ ਤਾਂ। ਮੈਂ ਤਾਂ ਇਹ ਚਾਹੁੰਦਾ ਕਿ ਮੇਰੇ ਤੇ ਵਜਨ ਆਵੇ ਨਾ, ਲੋਕਾਂ ਤੇ ਕਿਉਂ ਆਵੇ? ਲੋਕ ਤੇ ਮੇਰੇ ਅੰਦੋਲਨ ਦੇ ਸਪੋਰਟਰ ਨੇ। ਇੱਕ ਗੱਲ। ਨੰਬਰ 2, ਮੈਂ ਗੱਲ ਹੋਰ ਵੀ ਤੁਹਾਡੇ ਤੇ ਕਲੀਅਰ ਕਰ ਦਿਆਂ ਇੱਥੇ। ਮੈਂ ਜਿੰਨੀ ਵਾਰੀ ਅਨਸ਼ਨ ਤੇ ਬੈਠਾ, ਪਹਿਲੀ ਵਾਰੀ ਮੈਂ 2018 ਚ ਬੈਠਾ, ਸਰਕਾਰ ਦੇ ਕੋਲੋਂ ਇਹ ਮਨਾਇਆ ਕਿ ਅਸੀਂ 3 ਮਹੀਨਿਆਂ ਦੇ ਵਿੱਚ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਮੇਰੇ ਕੋਲ ਚਿੱਠੀ ਪਈ ਹੈ। ਫਿਰ ਜਿਹੜਾ ਉਹ ਉਹਨਾਂ ਨੇ ਅਮਲ ਕੀਤਾ 3 ਮਹੀਨੇ ਦੇ ਪੂਰੇ ਹੁੰਦਿਆਂ, ਉਹਦੇ 'ਚ ਇਹ ਕੀਤਾ ਕਿ ਮੇਰਾ ਖਿਆਲ 225 ਕਿ 250 ਰੁਪਏ ਉਸ ਵੇਲੇ ਝੋਨੇ ਦਾ ਰੇਟ ਵਧਿਆ।
250।
ਉਸ ਵੇਲੇ ਉਹਦੇ ਨਾਲ ਬਾਜਰੇ ਦਾ ਰੇਟ 600 ਰੁਪਈਆ ਵਧਿਆ। ਜਿਹੜੀ ਕਹਿੰਦੇ ਨੇ ਅਰਹਰ, ਆਪਣੇ ਚ ਮੱਧ ਪ੍ਰਦੇਸ਼ ਚ ਬਹੁਤ ਖੇਤੀ ਹੁੰਦੀ ਹੈ ਅਰਹਰ ਦੀ, ਉਹਦਾ ਰੇਟ 800 ਰੁਪਈਆ ਵਧਿਆ ਸੀ। ਨਰਮੇ ਦਾ ਰੇਟ 450 ਰੁਪਈਆ ਵਧਿਆ ਸੀ। ਸਾਰੀਆਂ ਫਸਲਾਂ ਦੇ ਰੇਟ ਲੋਕਾਂ ਨੂੰ ਲੈ ਕੇ ਦਿੱਤੇ ਉਸ ਅਮਰਨ ਅਨਸ਼ਨ ਚ। ਇੱਕ ਗੱਲ, ਸਾਲ ਬਾਅਦ ਹੀ ਜਦੋਂ ਸਾਨੂੰ ਇਹ ਲੱਗਾ ਕਿ ਨਹੀਂ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੋਈ, ਅੰਦੋਲਨ ਫੇਰ ਕਰਨਾ ਹੈ, ਤਾਂ ਅਗਲੇ ਸਾਲ ਅਸੀਂ ਫਿਰ ਦੁਬਾਰਾ ਉਹੀ ਅਮਰਨ ਅਨਸ਼ਨ ਸ਼ੁਰੂ ਕੀਤਾ। ਮੈਂ ਬੈਠਾ ਸੀਗਾ ਇੱਥੇ ਚੰਡੀਗੜ੍ਹ ਔਰ ਸਾਡੇ ਇਹ ਅਭਿਮਨੂ ਕੋਹਾੜ ਵੀ ਬੈਠਾ ਸੀਗਾ, ਹੋਰ ਸਾਰੀਆਂ ਸਟੇਟਾਂ ਦੇ ਵਿੱਚ ਅਸੀਂ 17 ਥਾਵਾਂ ਦੇ ਉੱਤੇ ਇਹ ਸ਼ੁਰੂ ਕੀਤਾ। ਉਹਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ 2000 ਰੁਪਈਆ ਪ੍ਰਧਾਨ ਮੰਤਰੀ ਵੱਲੋਂ ਕਿਸਾਨ ਨਿਧੀ ਯੋਜਨਾ ਤੇ ਆ ਰਿਹਾ ਨਾ, ਆ ਰਿਹਾ।
ਹਾਂਜੀ,
ਉਹ ਉਸ ਦਿਨ ਅਨਾਉਂਸ ਹੋਇਆ ਸੀ ਜਿਸ ਦਿਨ ਅਸੀਂ ਸਾਡੇ ਨਾਲ ਇੱਥੇ ਫੈਸਲਾ ਹੋਇਆ ਹੈ, ਉਸ 2019 ਚ। ਉਸ ਤੋਂ ਬਾਅਦ ਮੈਂ ਤੇਰੇ ਸਵਾਲਾਂ ਦਾ ਜਵਾਬ ਦੇ ਰਿਹਾ ਮੈਂ ਸਾਰਿਆਂ ਦਾ ਵੀ ਅਸੀਂ ਇਹ ਪੰਗਾ ਕਿਉਂ ਲੈਂਦੇ ਹਾਂ ਬਾਰ-ਬਾਰ।
ਜ਼ਰੂਰੀ ਬਣ।
ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਫੈਸਲਾ ਲੈ ਲਿਆ ਕਿ ਜੀ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਆ, ਉਹ ਅਸੀਂ ਪੰਚਾਇਤਾਂ ਨੂੰ ਦੇਵਾਂਗੇ, ਤੇ ਉਹਨਾਂ ਦੀ ਨੀਅਤ ਇਹ ਸੀਗੀ ਕਿ ਪੰਚਾਇਤਾਂ ਨੂੰ ਦੇ ਕੇ ਮੁੜ ਕੇ ਅਸੀਂ ਆਪ ਹੜੱਪਾਂਗੇ। ਸ਼ਾਇਦ ਸਾਰੀ ਪ੍ਰੈਸ ਨੂੰ ਇਸ ਗੱਲ ਦਾ ਪਤਾ ਹੋਵੇਗੀ ਜਾਂ ਨਾ ਪਤਾ, ਮੈਂ ਇਹਨੂੰ ਕਲੀਅਰ ਕਰ ਦਿਆਂ। ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜਿਹੜੀ ਜ਼ਮੀਨ ਹੈ ਨਾ ਜੀ, ਇਹ ਉਹ ਜ਼ਮੀਨ ਹੈ ਜਿਹੜੀ ਜਦੋਂ ਮੁਰੱਬੇਬੰਦੀ ਹੋਈ ਹੈ ਜਾਂ ਕਿੱਲੇਬੰਦੀ ਹੋਈ ਹੈ, ਉਸ ਵੇਲੇ ਸਾਂਝੇ ਕਿਸਾਨਾਂ ਦੇ ਖਾਤੇ 'ਚੋਂ ਇੱਕ ਛੱਡ ਲਈ ਗਈ, ਜਿਹੜੀ ਇਸ ਪਰਪਸ ਲਈ ਯੂਜ਼ ਹੋਈ ਸੀ, ਕਰਨੀ ਸੀ ਕਿ ਜੀ ਕਿਸਾਨਾਂ ਨੂੰ ਰਸਤੇ ਦੇਣੇ ਨੇ, ਇਹਨਾਂ ਨੂੰ ਖਾਲੇ ਦੇਣੇ ਨੇ, ਇਹਨਾਂ ਦੇ ਪਿੰਡ ਦੇ ਲਈ ਮਤਲਬ ਹਸਪੀਟਲ ਦੀ ਲੋੜ ਹੈ, ਪਿੰਡ ਲਈ ਸਕੂਲ ਦੀ ਲੋੜ ਹੈ, ਉਹਦੇ ਲਈ ਛੱਡੀਆਂ ਸੀ। ਉਹ ਜਿੰਨੀ ਉਹ ਯੂਜ਼ ਹੋ ਗਈ ਉਹ ਹੋ ਗਈ, ਬਾਕੀ ਉਹ ਸਾਂਝੀ ਪਈ ਸੀ, ਉਹਨੂੰ ਕਹਿੰਦੇ ਸੀ ਜੁਮਲਾ ਮੁਸ਼ਤਰਕਾ ਮਾਲਕਨ। ਹੁਣ ਉਹ ਜ਼ਮੀਨ ਤਾਂ ਕਿਸਾਨਾਂ ਦੇ ਕੋਲੋਂ ਕੱਟੀ ਗਈ ਸੀ। ਸਰਕਾਰ ਦੀ ਨੀਅਤ ਕਿਉਂ ਇਹਦੇ ਤੇ ਹੋਈ? ਲਗਭਗ ਪੂਰੇ ਪੰਜਾਬ ਦੇ ਅੰਦਰ 2.75 ਲੱਖ ਏਕੜ ਜ਼ਮੀਨ ਹੈ ਇਹ।
ਜਿਹਦੇ ਤੇ ਪੰਜਾਬ ਸਰਕਾਰ ਦੀ ਅੱਖ ਆਈ ਕਿ ਇਹਨੂੰ ਅਸੀਂ ਕਿਵੇਂ ਨਾ ਕਿਵੇਂ ਹੜੱਪ ਲਈਏ, ਉਹਦੇ ਤੇ ਲੜਾਈ ਦਿੱਤੀ। ਉਸ ਤੋਂ ਬਾਅਦ ਦੁਬਾਰਾ ਮਰਨ ਵਰਤ ਤੇ ਬੈਠ ਕੇ ਫਰੀਦਕੋਟ ਦੇ ਅੰਦਰ ਟਹਿਣਾ ਟੀ ਪੁਆਇੰਟ ਤੇ ਉਸ ਦਿਨ ਸਰਕਾਰ ਤੋਂ ਫੈਸਲਾ ਲਿਖ ਕੇ ਲਿਆ ਕਿ ਇਹਦੇ ਤੋਂ ਪਿੱਛੇ ਹਟੋ, ਔਰ ਪੂਰੇ ਪੰਜਾਬ ਦੇ ਅੰਦਰ ਜਿਹੜੀ 2.75 ਲੱਖ ਏਕੜ ਜ਼ਮੀਨ ਹੈ, ਉਹ ਕਿਸਾਨਾਂ ਦੀ, ਕਿਸਾਨਾਂ ਨੂੰ ਬਚਾ ਕੇ ਦਿੱਤੀ। ਉਸ ਤੋਂ ਬਾਅਦ ਅਸੀਂ ਪਟਿਆਲੇ 'ਚ ਬੈਠੇ। ਪਟਿਆਲੇ ਦੇ ਅੰਦਰ ਜਿਹੜਾ ਕਿਸਾਨ ਨੂੰ ਇਜਾਜ਼ਤ ਨਹੀਂ ਸੀ ਆਪਦਾ, ਦੇਖੋ ਕਨੈਕਸ਼ਨ ਮੈਂ ਲਿਆ ਸਰ, ਪਾਵਰਕਾਮ ਫ੍ਰੀ ਹੋ ਗਿਆ, ਸਾਥੋਂ ਪੈਸੇ ਲੈ ਲਏ, ਗੱਲ ਮੁੱਕ ਗਈ। ਤੇ ਕਿਸਾਨ ਨੂੰ ਇੱਧਰ ਉੱਧਰ ਹਿਲਾਉਣਾ ਵੀ ਅਲਾਊ ਨਹੀਂ ਸੀ ਕਿ ਨਾ ਨਾ ਨਾ, ਤੂੰ ਛੇੜ ਨਹੀਂ ਸਕਦਾ। ਔਰ ਉਹਦੇ ਤੇ ਲੜੇ ਆ ਔਰ ਇਹ ਕਿਸਾਨ ਨੂੰ ਅਲਾਊ ਕਰਵਾਇਆ ਸਰ, ਮਤਲਬ ਪਾਵਰਕਾਮ ਤੋਂ, ਕਿ ਕਿਸਾਨ ਆਪਦੇ ਖੇਤ ਦੇ ਵਿੱਚ ਜਿੱਥੇ ਮਰਜ਼ੀ ਮੋਟਰ ਬਦਲ ਕੇ ਲੈ ਜੇ, ਜਿੱਥੇ ਉਹਨੂੰ ਜੀ ਕਰਦਾ ਉੱਥੇ ਲੈ ਜੇ, ਔਰ ਸਾਨੂੰ ਬਾਅਦ ਚ ਸਿਰਫ ਇਨਫੋਰਮੇਸ਼ਨ ਦੇ ਦੇ ਕਿ ਮੈਂ ਆਪਦੀ ਮੋਟਰ ਉੱਥੇ ਲੈ ਗਿਆ। ਇਹ ਕਰਵਾ ਕੇ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਨਹੀਂ ਸੀ ਬੈਠਾ, ਸਾਡੇ ਕਾਕਾ ਸਿੰਘ ਜੀ, ਜੇ ਮੈਂ ਨਹੀਂ ਬੈਠਾ ਕਾਕਾ ਸਿੰਘ ਬੈਠ ਗਿਆ, ਸੇਮ ਚੀਜ਼ ਹੈ। ਕਾਕਾ ਸਿੰਘ ਜੀ ਬੈਠੇ ਲੁਧਿਆਣੇ 'ਚ ਜਾ ਕੇ, ਉੱਥੇ ਕੀ ਸੀ, ਇੱਕ ਕਿਸਾਨ ਪਰਿਵਾਰ ਨੂੰ ਵਪਾਰੀਆਂ ਨੇ ਧੋਖਾ ਧੜੀ ਨਾਲ ਲੁੱਟ ਲਿਆ। 7 ਕਿੱਲੇ ਜ਼ਮੀਨ ਉਹਦੀ, 6.75 ਕਿੱਲੇ ਜ਼ਮੀਨ ਹੜੱਪ ਲਈ। ਲੜਾਈ ਲੜੀ ਇੱਕ ਮਹੀਨਾ ਪੂਰਾ। ਇੱਕ ਮਹੀਨੇ ਦੇ ਵਿੱਚ ਉਸ ਪਰਿਵਾਰ ਨੂੰ 20 ਕਿੱਲਿਆਂ ਦੀ ਪੇਮੈਂਟ ਦਵਾ ਕੇ ਫਿਰ ਉਹ ਮੋਰਚਾ ਖਤਮ ਹੋਇਆ, ਪਰਿਵਾਰ ਜਿਉਂਦਾ ਰੱਖਿਆ। ਔਰ 2 ਕਿੱਲੇ ਜ਼ਮੀਨ ਇੱਕ ਵੱਖਰੀ ਸੀ ਉਹਨਾਂ ਪਰਿਵਾਰ ਨੇ ਲਈ, ਉਹ ਉਸ ਵਿਚਾਰੀ ਬੀਬੀ ਜਿਹਦਾ ਹਸਬੈਂਡ ਸੁਸਾਈਡ ਕਰ ਗਿਆ ਸੀ, ਉਹ ਅਸੀਂ ਕਿਹਾ ਵੀ ਇਹਨੂੰ ਕਿਸੇ ਖਾਤੇ ਨਹੀਂ ਪਾਉਣ ਦੇਣਾ, ਇਹ ਇਸ ਭੈਣ ਦੀ ਹੈ ਜਿਹੜੀ ਸਿਰੋਂ ਨੰਗੀ ਹੋਈ ਹੈ। ਸੋ ਮੇਰਾ ਕਹਿਣ ਦਾ ਹੁਣ ਸਮਝ ਆ ਗਈ ਹੋਗੀ ਵੀ ਅਸੀਂ ਕਿਉਂ ਬਾਰ-ਬਾਰ ਇਹੋ ਜਿਹੇ ਕੰਮ ਕਰਦੇ ਹਾਂ। ਸਾਨੂੰ ਪਤਾ ਕਿ ਅਸੀਂ ਜਿਹੜੀ ਲੜਾਈ ਲੜਨੀ ਆ, ਅਸੀਂ ਡਰਾਮਾ ਨਹੀਂ ਕਰਨਾ, ਅਸੀਂ ਲੜਾਈ ਲੜਨੀ ਹੈ ਤੇ ਲੋਕਾਂ ਦੀ ਜੇ ਕੋਈ ਸਮੱਸਿਆ ਹੈ ਤਾਂ ਉਹਦਾ ਹੱਲ ਕਰਾਉਣ ਵਾਸਤੇ ਲੜਨਾ ਹੈ। ਤਾਂ ਫਿਰ ਹੱਲ ਤਾਂ ਹੀ ਹੁੰਦਾ ਜੇ ਅਸੀਂ ਐਕਸਟ੍ਰੀਮ ਤੱਕ ਜਾਵਾਂਗੇ।
ਪਰ ਸਰ, ਜਿਵੇਂ ਦੋ ਜਗ੍ਹਾ ਹੁਣ 6 ਤਰੀਕ ਨੂੰ ਦਿੱਲੀ ਵੱਲ ਵੀ ਕੂਚ ਕਰਿਆ ਜਾਏਗਾ, ਤੁਹਾਡਾ ਮਰਨ ਵਰਤ ਵੀ ਚੱਲਦਾ, ਆਗੂ ਦਿੱਲੀ ਜਾਣਗੇ, ਤਾਂ ਫਿਰ ਧਰਨੇ ਦਾ ਸਟਰੈਂਥ ਕਿਵੇਂ ਰਹੇਗੀ?
ਦੇਖੋ, ਇਹ ਨਹੀਂ ਹੈ, ਮੈਂ ਦੱਸਦਾ, ਇੰਨੀ ਕੁ ਗਿਣਤੀ ਬਾਬਾ ਮਿਹਰ ਕਰੇ ਰਹੇਗੀ। ਇਹਦੇ ਤੇ ਜਿਹੜਾ ਅਸੀਂ ਰੱਖਣਾ ਹੈ, ਮੋਰਚਾ ਤਾਂ ਪਹਿਲਾਂ ਵੀ ਚੱਲ ਰਿਹਾ ਹੈ, ਇਹਨੂੰ ਅਸੀਂ ਬਚਾ ਕੇ ਰੱਖਣਾ ਤਾਂ ਕਿ ਦਿੱਲੀ ਵਾਲੇ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਵੀ ਅਸੀਂ ਦਿੱਲੀ ਵਾਲੇ ਪਾਸੇ ਨੂੰ ਧਿਆਨ ਕਰ ਲਈਏ, ਉਧਰਲੇ ਪਾਸੇ ਜਾ ਕੇ ਇੱਥੋਂ ਮੋਰਚਾ ਉਖਾੜਨ ਦੇ ਵਿੱਚ ਸਰਕਾਰ ਸਫਲ ਹੋ ਜੇ, ਸਾਡਾ ਜਮਾਂ ਹੀ ਸੱਤਿਆਨਾਸ਼ ਕਰ ਦੇਵੇ, ਇਹ ਅਸੀਂ ਮਤਲਬ ਇੰਨੀ ਢਿੱਲ ਨਹੀਂ ਦਿਆਂਗੇ। ਇੱਥੋਂ ਦੀ ਸੰਗਤ ਵੀ ਇੱਥੇ ਰਹੇਗੀ, ਇੱਥੋਂ ਦੀ ਲੀਡਰਸ਼ਿਪ ਵੀ ਇੱਥੇ ਰਹੇਗੀ। ਉੱਥੋਂ ਦੀ ਲੀਡਰਸ਼ਿਪ ਜਿਹੜੀ ਸਾਡੀ, ਜਿਵੇਂ ਮੇਰੀ ਆਰਗੇਨਾਈਜੇਸ਼ਨ ਦੀ ਲੀਡਰਸ਼ਿਪ ਹੈਗੀ ਆ ਉੱਥੇ, ਉਹ ਸਹਿਯੋਗ ਕਰੇਗੀ ਉੱਥੇ। ਹੋਰ ਸਾਡੀ ਲੀਡਰਸ਼ਿਪ ਐਸਕੇਐਮ ਨਾਨ ਪੋਲੀਟੀਕਲ ਦੀ ਉੱਥੇ ਹੈਗੀ ਆ, ਉਹ ਸਹਿਯੋਗ ਕਰੇਗੀ।
ਤੇ ਤੁਹਾਡੀ ਸਿਹਤ ਲਗਾਤਾਰ ਵਿਗੜ ਰਹੀ ਹੈ, ਤੁਹਾਡੇ ਪਰਿਵਾਰ ਨੂੰ ਵੀ ਫਿਕਰ ਆ। ਹੁਣ ਪੋਤੇ ਦੀ ਵੀ ਵੀਡੀਓ ਕਾਲ ਆਈ ਸੀ, ਕੀ ਕਹਿ ਰਿਹਾ ਸੀ ਤੁਹਾਡਾ ਪੋਤਾ, ਤੁਹਾਡਾ ਬੱਚਾ?
ਦੇਖੋ, ਬੱਚਾ ਤੇ ਬੱਚਾ ਹੀ ਹੈ। ਉਹਨੂੰ ਵੀ ਤਾਂ ਐਂ ਲੱਗਦਾ ਨਾ ਵੀ ਮੇਰਾ ਦਾਦਾ ਉੱਥੇ ਬੈਠਾ। ਉਹਦੀ ਤਾਂ ਸਿਰਫ ਇੰਨਾ ਹੀ ਸੀ ਵੀ ਡੈਡੀ, ਮੈਂ ਫੇਰ ਆਉਣਾ ਹੈ। ਤੋ ਕੱਲ੍ਹ ਹੀ ਗਿਆ ਇੱਥੋਂ, ਮੇਰਾ ਖਿਆਲ ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ। ਉਹ ਫੇਰ ਆਉਣ ਨੂੰ ਕਹਿ ਰਿਹਾ ਸੀਗਾ। ਮੈਂ ਉਹਨੂੰ ਕਹਿ ਰਿਹਾ ਸੀ ਵੀ ਤੂੰ ਆਪਦਾ ਮਤਲਬ ਸਕੂਲ ਸਕਾਲ ਵਾਲਾ ਕੰਮ ਕੰਪਲੀਟ ਕਰ, ਲੇਕਿਨ ਮੈਨੂੰ ਲੱਗਦਾ ਵੀ ਉਹ ਆਊਗਾ, ਉਹ ਫੇਰ ਦੁਬਾਰਾ ਆਊਗਾ। ਉਹ ਸ਼ਾਇਦ ਕੱਲ੍ਹ ਆ ਜਾਏ ਜਾਂ ਪਰਸੋਂ ਆ ਜਾਏ।
ਕਹਿ ਰਿਹਾ ਸੀ ਕਿ ਪੂਰਾ ਪਰਿਵਾਰ ਆਉਣਗੇ, ਸਾਰਾ ਪਰਿਵਾਰ ਅਸੀਂ ਤੁਹਾਨੂੰ ਮਿਲ।
ਰਿਸ਼ਤੇਦਾਰ ਵੀ ਤੁਹਾਨੂੰ ਇੱਥੇ ਮਿਲਣਗੇ, ਭੂਆ ਮਾਸੀ ਦੀ ਵੀ ਗੱਲ ਸੀ।
ਹਾਂ, ਚਲੋ, ਮਤਲਬ ਇਹ ਤਾਂ ਹੁੰਦਾ ਜੀ, ਜਿੱਦਾਂ ਦਾ ਮਤਲਬ ਰਿਸ਼ਤਾ ਹੈ, ਹੈ ਨਾ, ਭੈਣਾਂ ਹੈ, ਉਹਨਾਂ ਦਾ ਵੀ ਰਿਸ਼ਤਾ ਹੈ, ਚਾਚੇ ਤਾਇਆਂ ਦਾ ਵੀ ਰਿਸ਼ਤਾ ਹੈ, ਸਾਰਿਆਂ ਦਾ ਰਿਸ਼ਤਾ ਹੈ। ਪਰ ਇੱਕ ਗੱਲ ਇਹ ਨੋਟ ਕਰ ਲਿਓ, ਤੁਸੀਂ ਸਾਰੇ ਰਹੇ ਹੋ ਇੱਥੇ, ਵੀ ਜੇ ਆਉਣਗੇ ਤਾਂ ਇਹ ਨਹੀਂ ਕੋਈ ਕਹੂਗਾ ਬਈ ਤੂੰ ਮਰਨ ਵਰਤ ਛੱਡ ਦੇ। ਸਾਰੇ ਇਹ ਕਹਿਣ ਵਾਲੇ ਹੋਣਗੇ ਵੀ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ 'ਚ ਰਹੋ। ਧੰਨਵਾਦ। ਹੁਣ ਆਪਾਂ ਹਿੰਦੀ ਕਰਦੇ ਹਾਂ।
ठीक है, हिंदी में।
ਜਥੇਬੰਦੀਆਂ ਕਿਹੜੀਆਂ ਕਿਹੜੀਆਂ ਇੱਥੇ ਸੰਘਰਸ਼ ਦੇ ਵਿੱਚ ਅੱਜ ਵਿੱਢੀਆਂ ਹੋਈਆਂ, ਪ੍ਰਧਾਨ ਜੀ?
हाँ, हिंदी का एक बार। हाँ जी भाई, ठीक है आपका?
ਹਿੰਦੀ ਵਾਲਿਆਂ ਦਾ ਮੈਨੂੰ ਕਰ ਲੈਣਾ।
ठीक है ना आपका?
जी, आज का पूरा प्रोग्राम बता दीजिए।
पोजीशन ठीक कर लो आप। हाँ जी,
ਆਪ ਠੀਕ ਕਰ ਲਓ ਇਸਕੋ।
ये नहीं, ठीक कर लो भाई अपना।
ਹਿੰਦੀ ਵਾਲਾ ਕਰ ਲਓ। ਜਿਹਨੇ ਜਿਹਨੇ ਵੀ ਹੁਣ ਹਿੰਦੀ ਵਾਲਾ ਕਰਨਾ, ਉਹ ਮਤਲਬ ਉਹਨੂੰ ਬੋਲ ਦਿਆਂਗੇ ਅਸੀਂ। ਇਸ ਤਰ੍ਹਾਂ ਬੋਲਣਾ ਹੈ।
एक मिनट। हाँ, कोई बात नहीं है। हिंदी का और भी किसी को करना है क्या?
ਮੈਂ।
हाँ, अभी करें जी, खाना तो नहीं ना किसी को। एक मिनट, एक मिनट प्रधान जी।
ਤਾਂ Jagjit Singh Dallewal ਦੇ ਵੱਲੋਂ Khanauri Border ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ, ਤਾਂ ਵੱਡੇ ਇਲਜ਼ਾਮ ਕੇਂਦਰ ਦੇ ਉੱਤੇ ਵੀ ਲਗਾਏ। ਤਾਂ ਅਸੀਂ MSP ਦੀ ਮੰਗ ਕਰ ਰਹੇ ਹਾਂ, ਡੱਲੇਵਾਲ ਦੇ ਵੱਲੋਂ ਜ਼ਿਕਰ ਕੀਤਾ ਹੈ, ਕੇਂਦਰ ਸਰਕਾਰ ਆਪਣੇ ਵਾਅਦੇ ਤੋਂ ਮੁੱਕਰੀ ਹੈ। ਤਾਂ ਕੇਂਦਰ ਦੇ ਉੱਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਵੀ Jagjit Singh Dallewal ਦੇ ਵੱਲੋਂ ਲਗਾਏ ਗਏ। 6ਵੇਂ ਦਿਨ ਦੇ ਵਿੱਚ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ। ਤਾਂ ਉਹਨਾਂ ਕਿਹਾ ਕਿ MSP ਤੋਂ ਬਿਨਾਂ ਗੁਜ਼ਾਰਾ ਨਹੀਂ, ਜੇਕਰ MSP ਨਾ ਮਿਲੀ ਤਾਂ ਪੰਜਾਬ ਬਹੁਤ ਪਿੱਛੇ ਚਲੇ ਜਾਏਗਾ। ਤਾਂ ਲਗਾਤਾਰ Jagjit Singh Dallewal ਜੋ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ, ਤਾਂ ਅਜਿਹੇ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਜ਼ਰੀਏ ਜਿੱਥੇ ਉਹਨਾਂ ਦੇ ਵੱਲੋਂ ਇਸ ਸੰਘਰਸ਼ ਦੀ ਅਗਲੀ ਰੂਪਰੇਖਾ ਦੱਸੀ ਗਈ, ਉੱਥੇ ਹੀ ਪੰਜਾਬ ਸਣੇ ਕੇਂਦਰ ਸਰਕਾਰ ਦੇ ਉੱਤੇ ਵੀ ਸਵਾਲ ਚੁੱਕੇ ਗਏ। ਤਾਂ 6ਵੇਂ ਦਿਨ ਦੇ ਵਿੱਚ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ। ਫਿਲਹਾਲ ਦੇ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।